ਆ ਹੁਣੇ ਇਨਫੋਰਮੇਸ਼ਨ ਮਿਲੀ ਹੈ ਜੀ ਕਿ ਇੱਕ ਕੋਈ ਐਫ ਆਈ ਆਰ ਨੰਬਰ ਹੈ 208 ਚਭਾਲ ਦੀ ਇਹ 11 ਨਵੰਬਰ ਦੀ ਹੈ ਇਹ ਸਾਰੇ ਅਨਨੌਣ ਬੰਦੇ ਮਕਦਮਾ ਦਰਜ ਹੈ ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਪਾ ਲਈ ਹੈ ਤੇ ਕੱਟਰ ਦੀ ਹਵਾਲਤ ਕਰ ਲਈ ਹੈ ਅਰੈਸਟ ਕਰ ਲਿਆ ਹੈ ਔਰ ਮਤਲਬ ਇਹ ਕਿ ਇਸ ਤੋਂ ਵੱਡੀ ਲਾਹਨਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ ਹੁਣ ਕਿੰਝ ਬੀ ਦੀ ਅਰੈਸਟ ਹੋ ਗਈ ਜੀ ਹਾਂ ਜੀ ਅਰੈਸਟ ਪਾ ਲਈ ਆ ਜੀ ਕਿਸ ਕੇਸ ਧਾਰਾ ਗਰੀ ਦੇ ਪਾਰ ਕੇਸ ਇਹ ਇਹ 208 ਨੰਬਰ ਐਫ ਆਈ ਆਰ ਹੈ ਜੀ ਥਾਣਾ ਚਵਾਲ ਦੀ ਧਾਰਾ 11 11 ਜਿਹੜੀ ਹੈ ਅ ਨਵੰਬਰ ਦਾ ਕੇਸ ਹੈ ਆ ਇਹ ਹੈਗਾ ਜੀ ਮੁਕਦਮਾ ਨੰਬਰ 208 ਮੈਂ ਦੱਸ ਹੀ ਦਿੱਤਾ ਆ ਇਹ ਧਾਰਾ ਹੈਗੀ ਆ 174 ਉਬਲੀ 352 513 ਬੀ ਐਨ ਐਸ ਤੇ ਵਾਧਾ ਜੁਰਮ 111 ਬੀ ਐਨ ਐਸ ਮਤਲਬ ਬਾਈ ਨੇਮ ਨਹੀਂ ਸੀ ਪਰ ਹਾਂਜੀ ਇਹ ਰੈਪਟ ਨੰਬਰ 192711 2025 ਮਤਲਬ ਅੱਜ ਦੀ ਰੈਪਟ ਪਾ ਕੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ ਔਰ ਇਹ ਸਾਰੇ ਜਿਹੜੇ ਐ 7 ਸਾਲ ਤੋਂ ਥੱਲੇ ਦੀ ਸਜ਼ਾ ਵਾਲੇ ਜਿਹੜੇ ਜੁਰਮ ਨੇ ਤੇ ਜਿਹੜੇ ਕਿ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਕਿ 7 ਸਾਲ ਤੋਂ ਥੱਲੇ ਸਜ਼ਾ ਤੋਂ ਥੱਲੇ ਵਾਲਾ ਕੇਸ ਹੋਵੇ ਤੇ ਉਹਦੇ ਚ 40 ਦਿਨ ਦਾ 40 ਦਿਨ ਦਾ ਹੀ ਹੈ ਨਾ 7 ਦਿਨ ਦਾ 7 ਦਿਨ ਦਾ ਨੋਟਿਸ ਦੇਣਾ ਪੈਂਦਾ ਹੈ ਔਰ ਦੂਸਰੇ ਪਾਸੇ ਜਿਹੜਾ ਹੈ ਕਿ ਅਦਾਲਤ ਨੇ ਇੱਕ ਰਿਲੀਫ ਦਿੱਤੀ ਸੀ ਕੰਚਨਪ੍ਰੀਤ ਨੂੰ ਕਿ ਜੇ ਉਹਨੂੰ ਕਿਸੇ ਵੀ ਕੇਸ ਚ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤੇ ਉਹ 7 ਦਿਨ ਦਾ ਉਹਨੂੰ ਨੋਟਿਸ ਦੇਣਾ ਪਊ ਆ ਧਜੀਆਂ ਉਡਾਈਆਂ ਪਈਆਂ ਜੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਨੇ ਹਾਂਜੀ ਦੁਰਫਿੱਟੇ ਮੂਹੇ ਦੇ ਪੁਲਿਸ ਦੇ ਜਿਹੜੇ ਅਧਿਕਾਰੀ ਐ ਤੇ ਜਿਹੜੇ ਪਿੱਛੋਂ ਲਾਹਣ ਤਾਂ ਪਉਂਦੇ ਐ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕੇ ਇਹ ਬੜੇ ਠੇਠਰ ਲੋਗ ਨੇ ਪੁਲਿਸ ਅਧਿਕਾਰੀ ਪਉਂਦੇ ਐ ਤੇ ਪੁਲਿਸ ਅਧਿਕਾਰੀ ਅੱਜ ਜਿਹੜੇ ਐ ਜੋ ਕੁਛ ਕਰ ਰਹੇ ਇਹਦਾ ਮਤਲਬ ਹੈ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਖੱਸੀ ਹੋ ਚੁੱਕੀ ਹੈ ਦਿੱਲੀ ਵਾਲਿਆਂ ਦੇ ਅਗੇ ਨਹੀਂ ਪਰ ਇਹ ਕੇਸ ਕਿੱਥੋਂ ਆ ਨਹੀਂ ਪਰ ਚਾਰ ਕੇਸਾਂ ਦੀ ਗੱਲ ਕੀਤੀ ਜਾ ਰਹੀ ਹੈ ਇਹ ਨਵਾਂ ਜਿਹੜਾ ਨਵਾਂ ਜੀ ਕੋਈ ਅਨਨ ਅਨਨੌਣ ਕੋਈ ਦਰਜ ਕੀਤਾ ਆ ਹਾਂਜੀ ਇਹ 27 11 25 ਅੱਜ ਚ ਉਹਨਾਂ ਦੀ ਰੈਸਟ ਪਾਈ ਅੱਜ 27 ਨੂੰ ਹਾਂਜੀ ਅੱਜ ਹੀ ਐਡ ਕੀਤਾ ਹਾਂਜੀ ਅੱਜ ਹੀ ਜਿਹੜਾ ਆ ਇਹਨਾਂ ਦਾ ਨਾਮ ਐਡ ਕੀਤਾ ਆ ਇਹ 70 ਵਾਲੇ ਮਾਮਲੇ ਚ ਨਹੀਂ ਨਹੀਂ ਇਹ ਕੋਈ ਨਵਾਂ ਆ ਚਵਾਲਦਾ ਆ ਚਵਾਲਦਾ ਜੀ ਇਹ ਤਾਂ ਕੋਈ ਚਵਾਲਦਾ ਦਾ ਕੇਸ ਮਕਦਮਾ ਕੋਈ ਹੈ ਹੀ ਨਹੀਂ ਹੁਣ ਅਰੇ ਕੋਈ ਜਾਣਕਾਰੀ ਸੀ ਨਾ ਨਾ ਕੁਛ ਨਹੀਂ ਜੀ ਕੁਛ ਨਹੀਂ ਇਹਦੇ ਅੱਜ ਜਿਸ ਤਰੀਕੇ ਨਾਲ ਸਵੇਰ ਤੋਂ ਪੁਲਿਸ ਦੀ ਤਿਆਰੀ ਸੀ ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀ ਕਿ ਗ੍ਰਿਫਤਾਰੀ ਪਾਈ ਜਾਵੇ ਨਹੀਂ ਕਦਾ ਚਿਤ ਵੀ ਨਹੀਂ ਅਸੀਂ ਇਹ ਹੀ ਸੋਚ ਰਹੇ ਸੀ ਕਿ ਇਹ ਹੁਣ ਉਹ ਸਮਾਂ ਲੰਘ ਗਿਆ ਆ ਪੁਲਿਸ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ ਅਜੇ ਹ ਕੋਈ ਮੌਕਾ ਨਹੀਂ ਦੇਗੀ ਕਿ ਜਿਹਦੇ ਨਾਲ ਅ ਕੋਈ ਅਜੇ ਹੀ ਕਿਉਂਕਿ ਸਰਕਾਰ ਦੀ ਕਿਰਕਰੀ ਹੈ ਸਰਕਾਰ ਵਾਸਤੇ ਇੱਕ ਤਰ੍ਹਾਂ ਦੀ ਨਮੋਸ਼ੀ ਦੀ ਗੱਲ ਹੈ ਸਰਕਾਰ ਦੇ ਮੂੰਹ ਤੇ ਇੱਕ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਨੌਜਵਾਨ ਧੀ ਨੂੰ ਗ੍ਰਿਫਤਾਰ ਕਰਨਾ ਇੱਕ ਧਰਮੀ ਫੌਜੀ ਦੀ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਤਰ੍ਹਾਂ ਦੀ ਜਿਹੜੀ ਲਾਹਨਤ ਹੈ ਕਿ ਹੋਵੇ ਕੱਲ੍ਹ ਤੇ ਇਹ ਗੱਲ ਕਹਿ ਰਹੀ ਸੀ ਕਿ ਕੰਕਰ ਪੀਪਲ ਵਿਦੇਸ਼ ਭੱਜ ਗਏ ਉਹ ਵੀ ਬਸ ਇਲਜ਼ਾਮ ਝੂਠੇ ਨੇ ਜੀ ਸਭ ਕੁਝ ਝੂਠ ਹੈ ਜੀ ਉਹਦਾ ਅਸਲ 'ਚ ਸਭ ਕੁਝ ਝੂਠ ਹੈ ਅਫਸਰ ਨੂੰ ਪਤਾ ਝੂਠ ਹੈ ਅਦਾਲਤਾਂ ਨੇ ਇੱਕ ਤਰ੍ਹਾਂ ਸਾਬਤ ਕਰਤਾ ਹੈ ਕਿ ਝੂਠੇ ਐ ਨਹੀਂ ਤੇ ਕਦੀ ਐਡੀ ਐਡੀ ਛੇਤੀ ਜਿਹੜੀਆਂ ਐਂਟੀਸੀਪੇਟਰੀ ਜਿਹੜੀਆਂ ਬੇਲਸ ਮਿਲਦੀਆਂ ਨੇ ਹਾਂਜੀ ਅਕੀਕਾ ਤੋਂ ਪੁਹੁੰਚਿਆ ਵੇਗਾ ਕਾਲੀ ਦੰਦਾ ਉਹ ਪ੍ਰਧਾਨ ਸਾਹਿਬ ਨਾਲ ਹੁਣੇ ਡਿਸਕਸ ਕਰਦੇ ਆ ਸਾਨੂੰ ਤਾਂ ਇੱਥੇ ਆਣ ਕੇ ਹਰਾਨੀ ਹੋਈ ਹੈ ਜੇ ਵਕੀਲ ਸਾਹਿਬ ਆ ਰਹੇ ਸਾਨੂੰ ਪਹਿਲੂ ਕਹੀ ਜਾਂਦੇ ਸੀ ਬਸ ਆਗੇ ਜੀ ਆ ਜਮਾਨਤ ਦੇ ਕੇ ਆਏ ਨੇ ਸਰਦਾਰ ਸੰਤੋਖ ਸੋਹਰੀ ਹਾਂਜੀ ਸਾਡੇ ਸਾਬਕਾ ਮੈਂਬਰ ਸਾਹਿਬ ਦੇ ਫਲਸਫੇ ਤੇ ਚੱਲਦੇ ਆ ਜੀ ਭਗਵੰਤ ਮਾਨ ਨੇ ਕਿਹਾ ਕਿ ਜੇਕਰ ਸਰਕਾਰੀ ਪੈਸੇ ਦਾ ਕੋਈ ਸੀ ਗਲਤ ਕਰੀਏ ਸਾਨੂੰ ਗੁਰੂ ਸਾਹਿਬ ਸਜ਼ਾ ਦੇ ਵੀ ਯਾਰ ਕਿਹੜੀ ਕਿਹੜੀ ਸਜ਼ਾ ਦੇਣਗੇ ਬਹੁਤ ਕੁਸ਼ਿਆ ਪਰ ਅੱਜ ਇੱਕ ਪੰਜਾਬ ਦੀ ਧੀ ਨੂੰ ਧਰਮੀ ਫੌਜੀ ਦੀ ਧੀ ਨੂੰ ਇੱਕ ਨੌਜਵਾਨ ਬੱਚੀ ਨੂੰ ਢਾਈਆਂ ਸਾਲਾਂ ਦੇ ਬੱਚੇ ਦੀ ਮਾਂ ਨੂੰ ਸੱਦ ਕੇ ਇਨਵੈਸਟੀਗੇਸ਼ਨ ਵਾਸਤੇ 5-6 ਘੰਟੇ ਤੋਂ ਬਾਅਦ ਜਿਹੜਾ ਨੂੰ ਗ੍ਰਿਫਤਾਰ ਕਰਨਾ ਇਹਦਾ ਤੁਸੀਂ ਆਪਣੇ ਆਂਬਾਜਾ ਲਾ ਲਓ ਕਿ ਅੱਜ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ ਰਿਮਾਂਡ ਤੇ ਲਿੱਤਾ ਗਿਆ ਕਿ ਕੀ ਕੀਤਾ ਗਿਆ ਤੇ ਕੁਝ ਹੁਣ ਜੇ ਅੱਜ ਗ੍ਰਿਫਤਾਰੀ ਪਾਈ ਹੈ ਹੁਣ ਕੱਲ ਨੂੰ ਪੇਸ਼ ਕਰਨਗੇ ਉਹਨਾਂ ਤੇ ਅੱਜ ਪੇਸ਼ ਕਰਨਾ ਹੀ ਨਹੀਂਗਾ ਕੱਲ ਪੇਸ਼ ਕਰਨਗੇ ਕੱਲ ਪੇਸ਼ ਕਰਨਗੇ ਬਸ ਠੀਕ ਹਾਂਜੀ ਪਰ ਇਹ ਠੀਕ ਹੈ ਜੀ ਕੀ ਸਭ ਥੋੜਾ ਜਿਹਾ